ਵੀਓ ਸਤਿ ਸ੍ਰੀ ਅਕਾਲ। ਜਿਵੇਂ ਕਿ ਇੱਕ ਨਵੀਂ ਅਪਡੇਟ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ ਕਿ Dallewal ਸਾਹਿਬ ਦਾ ਜਿਹੜਾ ਧਰਨਾ ਲੱਗਿਆ ਸੀ ਖਨੌਰੀ ਬਾਰਡਰ ਦੇ ਉੱਤੇ, ਇੱਕ ਬਹੁਤ ਵੱਡੀ ਖਬਰ ਆ ਚੁੱਕੀ ਹੈ। Dallewal ਦਾ ਧਰਨਾ ਜਿਹੜਾ ਲੱਗਿਆ ਸੀ, ਉਹਨੂੰ ਲੈ ਕੇ ਬਹੁਤ ਜਦੋਜਹਿਦ ਦੇ ਨਾਲ ਯਾਨੀ ਲੋਕਾਂ ਨੇ ਬੜਾ ਸੰਘਰਸ਼ ਕੀਤਾ, ਬੜੀਆਂ ਰਾਤਾਂ ਵੀ ਕੱਟੀਆਂ, ਪਹਿਰੇ ਵੀ ਲਾਏ। ਔਰ ਕੱਲ ਜਿਹੜੇ ਕਿ ਅਮਨ ਅਰੋੜਾ ਅਮਨ ਅਰੋੜਾ ਗਏ, ਖਨੌਰੀ ਬਾਰਡਰ ਤੇ ਪਹੁੰਚੇ। ਭਗਵੰਤ ਮਾਨ ਨੇ ਉੱਥੇ ਉਹਨਾਂ ਨੂੰ ਕਿਹਾ ਕਿ ਤੁਸੀਂ ਜਾਓ। ਦਰਅਸਲ ਭਗਵੰਤ ਮਾਨ ਆਸਟ੍ਰੇਲੀਆ ਗਏ ਹੋਏ ਨੇ, ਆਪਣੇ ਪੂਰੇ ਪਰਿਵਾਰ ਦੇ ਸਮੇਤ ਉੱਥੇ ਨਵਾਂ ਸਾਲ ਮਨਾਉਣ ਗਏ ਨੇ। ਉਹਦੇ ਬਾਰੇ ਵੀ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ। ਪਰ ਜਿਹੜੀ Dallewal ਨੂੰ ਲੈ ਕੇ ਹੁਣ ਖਬਰ ਆਈ ਹੈ, ਮੈਂ ਤੁਹਾਨੂੰ ਪੂਰੀ ਜਿਹੜੀ ਵੀਡੀਓ ਇਹਦੀ ਉਹ ਵੀ ਸੁਣਾਉਂਗਾ ਕਿ ਜਿਹੜਾ ਅਮਨ ਅਰੋੜਾ ਉਹਨੇ ਉੱਥੇ ਜਾ ਕੇ ਕੀ ਕਿਹਾ ਤੇ Dallewal ਦਾ ਜਿਹੜਾ ਧਰਨਾ ਸੀ ਉਹਦੇ ਉੱਤੋਂ ਕਿਵੇਂ ਸਾਰਾ ਕੁਝ ਤਿਲਕ ਜਾਂਦਾ ਤੇ ਕਿਵੇਂ ਸਾਰੀ ਕਹਾਣੀ ਬਦਲ ਜਾਂਦੀ ਹੈ। ਇਹਨੂੰ ਸੁਣ ਕੇ ਤੁਹਾਡੇ ਹੋਸ਼ ਵ- ਉੱਡ ਜਾਣਗੇ ਕਿ ਜਿਹੜਾ ਕਿਸਾਨ ਸੀ ਆਗੂ ਬੰਦਾ, ਇੱਕ ਉਹ ਆਗੂ ਬੰਦਾ ਜਿਹਨੂੰ ਦੇਖ ਕੇ ਸਾਰੀ ਦੁਨੀਆ ਇਕੱਠੀ ਹੁੰਦੀ ਹੈ, ਵੱਡੇ ਵੱਡੇ ਲੋਕਾਂ ਦੇ ਵਿੱਚ ਵਾਅਦੇ ਕੀਤੇ ਜਾਂਦੇ ਆ ਕਿ ਤੁਸੀਂ ਆਓ, ਅਸੀਂ ਤੁਹਾਡੇ ਨਾਲ ਐਵੇਂ ਖੜਾਂਗੇ ਜਾਂ ਬਹੁਤ ਸਾਰੀਆਂ ਗੱਲਾਂ। ਤਾਂ ਹੁਣ ਇਹਨੂੰ ਲੈ ਕੇ ਜਿਹੜੀ ਬਹੁਤ ਵੱਡੀ ਖਬਰ ਆ ਚੁੱਕੀ ਹੈ, Dallewal ਦਾ ਧਰਨਾ ਜਿਹੜਾ ਕਿ ਵਰਤ ਸੀ, ਉਹਨੂੰ ਲੈ ਕੇ ਹਰ ਰੋਜ਼ ਜਿਹੜੀ ਚਰਚਾ ਦੇ ਵਿੱਚ ਗੱਲ ਰਹਿੰਦੀ ਸੀ ਕਿ Dallewal ਦਾ ਧਰਨਾ ਜਿਹੜਾ ਇਹਨੂੰ ਅਸੀਂ ਸਮਾਪਤ ਨਹੀਂ ਹੋਣ ਦਿੰਦੇ, ਉਹਦੇ ਉੱਤੇ ਪਹਿਰੇ ਵੀ ਲਾਏ ਗਏ, ਬਹੁਤ ਸਾਰੀਆਂ ਗੱਲਾਂ ਬਾਤਾਂ ਵੀ ਕੀਤੀਆਂ ਗਈਆਂ ਕਿਸਾਨ ਆਗੂਆਂ ਵੱਲੋਂ। ਪਰ ਕਈ ਕਿਸਾਨ ਆਗੂ ਇਹਦੇ ਪਹਿਲਾਂ ਹੀ ਜਿਹੜੇ ਕਿ ਵਿਰੋਧ ਵਿੱਚ ਸੀ ਕਿ ਜਿਹੜਾ Dallewal ਆ ਸਾਨੂੰ ਪੁੱਛ ਕੇ ਨਹੀਂ ਬੈਠਾ, Dallewal ਤਾਂ ਕੋਈ ਆਪਣੀ ਮੁਹਿੰਮ ਚਲਾ ਰਿਹਾ। ਤਾਂ ਹੁਣ ਮੈਂ ਤੁਹਾਨੂੰ ਇਹਦੀ ਪੂਰੀ ਡਿਟੇਲ ਦੇ ਨਾਲ ਕਹਾਣੀ ਸੁਣਾਊਂਗਾ ਕਿ ਹੈ ਕੀ ਸੀ, ਸੁਣੋ।
ਉਹ ਅੱਜ ਇਹ ਬੇਨਤੀ ਲੈ ਕੇ ਪਹੁੰਚੇ ਨੇ ਉਹਨਾਂ ਕੋਲ ਕਿ ਸਮੁੱਚੀ ਸਰਕਾਰ, ਸਮੁੱਚੀ ਪਾਰਟੀ, ਸਮੁੱਚਾ ਪੰਜਾਬ ਉਹਨਾਂ ਦੇ ਇਸ ਸੰਘਰਸ਼ ਦੇ ਵਿੱਚ ਉਹਨਾਂ ਦੇ ਨਾਲ ਹੈ। ਪਰ ਸੰਘਰਸ਼ ਵੀ ਉਦੋਂ ਹੀ ਕਾਮਯਾਬ ਹੁੰਦੇ ਨੇ, ਉਦੋਂ ਹੀ ਅਹ, ਅਹ, ਉਦੋਂ ਹੀ ਚੱਲਦੇ ਰਹਿੰਦੇ ਨੇ ਜਦੋਂ ਉਸ ਸੰਘਰਸ਼ ਦਾ ਮੋਢੀ ਹੈ, ਜਿਹੜਾ ਬਾਨੀ ਹੈ, ਜੇ ਉਹ ਸਿਹਤਯਾਬ ਰਹੇ। Dallewal ਸਾਹਿਬ ਦੀ ਇਸ ਸੰਘਰਸ਼ ਨੇ ਅਹ, ਪੂਰੇ ਮੁਲਕ ਦੇ ਵਿੱਚ ਕਿਸਾਨੀ ਦੇ ਵਿੱਚ ਚਿਣਗ ਹੈ ਜਿਹੜੀ, ਅਲਖ ਹੈ ਜਿਹੜੀ, ਉਹ ਜਗਾ ਦਿੱਤੀ ਹੈ। ਅਸੀਂ ਉਹਨਾਂ ਨੂੰ ਵੈਸੇ ਤਾਂ ਅਸੀਂ ਚਾਹੁੰਦੇ ਸੀਗੇ ਕਿਉਂਕਿ ਅਹ, ਸਾਰੀ ਸਰਕਾਰ, ਸਾਰੀ ਆਮ ਆਦਮੀ ਪਾਰਟੀ ਉਹਨਾਂ ਦੇ ਨਾਲ ਹੈ, ਉਹਨਾਂ ਦੀ ਹੱਕੀ ਮੰਗਾਂ ਦੇ ਨਾਲ ਹੈ। ਸਮੇਂ-ਸਮੇਂ ਸਿਰ ਸਾਡੇ ਵੱਲੋਂ ਵੀ ਔਰ ਪਿਛਲੇ ਸਮੇਂ ਦੇ ਵਿੱਚ ਸਾਡੇ ਐਮਪੀਆਂ ਵੱਲੋਂ ਵੀ ਸੰਘਰਸ਼ ਸੀ ਜਿਹੜਾ ਉਹ ਅਹ, ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਵਿੱਢਿਆ ਗਿਆ। ਪਰ ਕਿਉਂਕਿ ਕੇਂਦਰ ਸਰਕਾਰ ਅੰਨੀ ਬੋਲੀ ਹੈ, ਗੂੰਗੀ ਹੈ, ਅਹ, ਆਪਦੇ ਅਹ, ਵਾਅਦਿਆਂ ਤੋਂ ਭੱਜ ਰਹੀ ਹੈ, ਸੋ ਅਸੀਂ ਉਹਨਾਂ ਨੂੰ ਸਿਰਫ ਇੰਨੀ ਬੇਨਤੀ ਕੀਤੀ ਹੈ ਕਿ ਵੈਸੇ ਤਾਂ ਜੇ ਅਨਸ਼ਨ ਛੱਡ ਦੇਣ ਤਾਂ ਬਹੁਤ ਚੰਗੀ ਗੱਲ, ਬੜੀ ਮਿਹਰਬਾਨੀ ਹੋਊਗੀ, ਅਹ, ਸਾਰਾ ਪੰਜਾਬ ਉਹਨਾਂ ਦੇ ਸੰਘਰਸ਼ ਦੇ ਨਾਲ ਹੈ। ਪਰ ਅਹ, ਜੋ ਮੁੱਢਲੀ ਗੱਲ ਆ, ਉਹਨਾਂ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਤੁਸੀਂ ਆਪਦੀ ਜੇ ਭੁੱਖ ਹੜਤਾਲ ਹੈ ਜਿਹੜੀ, ਜੇ ਉਹ ਅਨਸ਼ਨ ਨਹੀਂ ਵੀ ਛੱਡਦੇ ਹੈਗੇ ਤਾਂ ਘੱਟੋ ਘੱਟ ਜਿਹੜਾ ਮੈਡੀਕਲ ਹੜਤਾਲ ਉਹਨਾਂ ਨੇ ਕੀਤੀ ਹੋਈ ਹੈ ਜਿਹਦੇ ਵਿੱਚ
ਗੱਲ ਇਹ ਆ ਪੰਜਾਬੀਓ, ਗੱਲ ਹੁਣ ਇਹ ਚਾਲ ਦੇਖੋ ਕਿਵੇਂ ਚੱਲੀ ਜਾਂਦੀ ਹੈ। ਪੰਜਾਬ ਦੇ ਵਿੱਚ ਮੁੱਖ ਮੰਤਰੀ ਹੈ ਨਹੀਂ, ਅਮਨ ਅਰੋੜਾ ਉਹਨਾਂ ਨੇ ਆਪਣੇ ਆਪ ਹੀ ਪ੍ਰਧਾਨ ਬਣਾਏ, ਫਿਰ ਉਸ ਤੋਂ ਬਾਅਦ ਇਹ ਮੰਤਰੀ ਬਣਾ ਦਿੱਤੇ ਗਏ।
ਤਾਂ ਹੁਣ ਤੁਸੀਂ ਇੱਕ ਸਮਝਣ ਦੀ ਲੋੜ ਹੈ ਕਿ ਪੰਜਾਬ ਦਾ ਕੱਲਾ ਕੱਲਾ ਕਿਸਾਨ ਇਸ ਵਕਤ ਜੂਝ ਰਿਹਾ। ਮੈਂ ਕੱਲੇ ਕਿਸਾਨਾਂ ਨੂੰ ਹੀ ਕਹੂੰਗਾ, ਵੈਸੇ ਤਾਂ ਬਹੁਤ ਸਾਰੇ ਧਿਰਾਂ ਦੇ ਨਾਲ ਜੁੜਿਆ ਇਹ ਜਿਹੜਾ ਮੋਰਚਾ ਹੈ Dallewal ਨੂੰ ਲੈ ਕੇ। ਇਹਨਾਂ ਨੇ ਉਹਦਾ ਧਰਨਾ ਜਿਹੜਾ ਉੱਥੇ ਲੱਗਿਆ, ਪ੍ਰਦਰਸ਼ਨ ਚੱਲ ਰਿਹਾ, ਮੋਰਚਾ ਲੱਗ ਚੁੱਕਿਆ, ਬਹੁਤ ਦਿਨ ਹੋ ਚੁੱਕੇ, ਸਿਹਤ ਵੀ ਬੜੀ ਨਾਜ਼ੁਕ ਹੋ ਰਹੀ ਹੈ, ਉਹਨੂੰ ਲੈ ਕੇ ਬਹੁਤ ਚਿੰਤਤ ਨੇ ਸਾਡੇ ਲੋਕ ਪੰਜਾਬ ਦੇ। ਪਰ ਸਰਕਾਰ ਦੇਖੋ, ਇਹਨਾਂ ਨੇ ਸਿੱਟੀ ਸੈਂਟਰ ਗਵਰਨਮੈਂਟ ਤੇ ਕਿ ਅੰਨੀ ਬੋਲੀ ਸਰਕਾਰ ਆ ਸੈਂਟਰ ਦੀ, ਪਰ ਕਿਤੇ ਨਾ ਕਿਤੇ ਅੰਨੇ ਬੋਲੇ ਸਾਡੇ ਪੰਜਾਬ ਦੀ ਸਰਕਾਰ ਵਾਲੇ ਮੰਤਰੀ ਔਰ ਮੁੱਖ ਮੰਤਰੀ ਵੀ ਹੈ। ਕਿਉਂ? ਕਿਉਂਕਿ ਮੌਜੂਦਾ ਹਾਲਾਤ ਨੇ ਜਿਹੜੇ ਪੰਜਾਬ ਦੇ, ਉਹ ਇਹਨਾਂ ਦੀਆਂ ਨੱਕ ਦੇ ਹੇਠ ਚੱਲ ਰਹੇ, ਇਹਨਾਂ ਦੇ ਇਹਨਾਂ ਦੇ ਹੱਥ ਦੇ ਥੱਲੇ ਆ ਸਾਰੀ ਗੱਲ। ਜੇਕਰ ਚਾਹਣ ਦੋ ਦਿਨਾਂ ਦੇ ਵਿੱਚ ਇਹ ਸਾਰਾ ਮਾਮਲਾ ਸਮਾਪਤ ਕਰਕੇ ਹੈਂਡਲ ਕਰ ਸਕਦੇ ਨੇ, ਪਰ ਨਹੀਂ, ਕਿਉਂਕਿ ਇਹਨਾਂ ਨੇ ਸਾਡੇ ਕਿਸਾਨਾਂ ਨੂੰ, ਸਾਡੇ ਮਜ਼ਦੂਰਾਂ ਨੂੰ, ਸਾਡੇ ਵਪਾਰੀਆਂ ਨੂੰ ਜੂਝਦੇ ਰਹਿਣ ਲਈ ਛੱਡ ਦਿੱਤਾ ਗਿਆ ਕਿ ਵੱਡੇ ਪੱਧਰ ਤੇ ਇਹਨਾਂ ਦੀਆਂ ਜਿਹੜੀਆਂ ਕਿ ਮੌਤਾਂ ਵੀ ਹੋਣ ਤੇ ਨੁਕਸਾਨ ਜੋ ਮਰਜ਼ੀ ਹੋ ਜੇ, ਸਾਨੂੰ ਕੋਈ ਮਤਲਬ ਨਹੀਂ। ਪਰ ਇਹਨਾਂ ਦੀਆਂ ਜਿਹੜੀਆਂ ਇਹ ਕਹਾਣੀਆਂ ਨੇ, ਇਹ ਦਰਅਸਲ ਸਾਨੂੰ ਜਾਣ ਬੁੱਝ ਕੇ ਆਪਦੇ ਪਲੇਂਜੇ ਵਿੱਚ ਲੈਣ ਦੀ ਕਹਾਣੀ ਰਚੀ ਗਈ ਆ। ਉੱਥੇ ਅਮਨ ਅਰੋੜਾ ਪਹੁੰਚਦਾ, ਉਹ Dallewal ਨੂੰ ਧਰਨਾ ਖਤਮ ਕਰਨ ਦੇ ਲਈ ਕਹਿੰਦਾ ਕਿ ਤੂੰ ਧਰਨਾ ਖਤਮ ਕਰ ਦੇ ਤੇ ਅਸੀਂ ਤੇਰੀਆਂ ਜਿਹੜੀਆਂ ਮੰਗਾਂ ਨੇ ਉਹ ਸੈਂਟਰ ਤੱਕ ਲੈ ਕੇ ਜਾਵਾਂਗੇ। ਜੇਕਰ ਤੁਸੀਂ ਸੈਂਟਰ ਤੱਕ ਲੈ ਕੇ ਜਾਣੀਆਂ ਹੀ ਸੀ ਤਾਂ ਉਹ ਪਹਿਲੇ ਦਿਨ ਤੋਂ ਹੀ ਕਿਉਂ ਨਹੀਂ ਇਹੋ ਜਿਹੀ ਤੁਸੀਂ ਮੁਹਿੰਮ ਰੱਖੀ, ਕੋਈ ਆਪਣੇ ਬੰਨਿਓ ਕੋਈ ਐਸਾ ਪ੍ਰਦਰਸ਼ਨ ਕਿਉਂ ਨਹੀਂ ਕੀਤਾ? ਸੈਂਟਰ ਗਵਰਨਮੈਂਟ ਤਾਂ ਤੁਹਾਡੇ ਨਾਲ ਰਲੀ ਹੋਈ ਹੈ, ਇਹ ਸਾਫ਼ ਸਾਡੇ ਲੋਕਾਂ ਨੂੰ ਪਤਾ ਹੈ। ਪਰ ਹੁਣ ਤੁਸੀਂ ਇਹ ਦੇਖੋ, ਪੈਂਤਰਾ ਦੇਖੋ ਸਰਕਾਰ ਦਾ ਕਿ ਜਿਹੜਾ ਇੱਕ ਐਨ ਐਂਡ ਦੇ ਵਕਤ ਤੇ ਜਦੋਂ ਕਿ Dallewal ਸਾਹਿਬ ਦੀ ਸਿਹਤ ਆ ਜਿਹੜੀ ਉਹ ਬਹੁਤ ਜ਼ਿਆਦਾ ਨਾਜ਼ੁਕ ਹੋ ਚੁੱਕੀ, ਤਾਂ ਉਹ ਦਿੱਲੀ ਆਪਣਾ ਖਨੌਰੀ ਪਹੁੰਚ ਜਾਂਦੇ ਨੇ। ਤਾਂ ਉਸ ਤੋਂ ਬਾਅਦ ਵੱਡੀਆਂ ਵੱਡੀਆਂ ਗੱਲਾਂ ਛੱਡਦੇ ਨੇ, ਕਿਉਂਕਿ ਮੁੱਖ ਮੰਤਰੀ ਪੰਜਾਬ ਦੇ ਦੀ ਜਿਹੜੀ ਮੈਂ ਤੁਹਾਨੂੰ ਕਿਹਾ ਸੀ ਤੁਹਾਡੇ ਨਾਲ ਮੈਂ ਗੱਲ ਸਾਂਝੀ ਕਰੂੰਗਾ, ਉਹ ਇਹ ਹੈ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਸ਼ਹੀਦਾਂ ਉੱਤੇ ਬਹੁਤ ਸਾਰੀਆਂ ਕਾਲੀਆਂ ਐਸੀਆਂ ਰਾਤਾਂ ਆਈਆਂ ਇਸੇ ਪੋਹ ਦੇ ਦਿਨਾਂ ਦੇ ਵਿੱਚ, ਤੇ ਪੰਜਾਬ ਦਾ ਮੁੱਖ ਮੰਤਰੀ ਆਪਦਾ ਨਵਾਂ ਸਾਲ ਮਨਾਉਣ ਵਾਸਤੇ ਆਸਟ੍ਰੇਲੀਆ ਦੇ ਵਿੱਚ ਪਹੁੰਚ ਗਿਆ ਪੂਰੇ ਪਰਿਵਾਰ ਦੇ ਸਮੇਤ। ਤਾਂ ਹੁਣ ਪੰਜਾਬੀਓ ਤੁਹਾਡੀ ਇਹਦੇ ਉੱਤੇ ਕੀ ਪ੍ਰਤੀਕਿਰਿਆ ਆਉਂਦੀ ਆ, ਜ਼ਮੀਰ ਜਾਗਦੇ ਲੋਕਾਂ ਦੀ ਕੀ ਪ੍ਰਤੀਕਿਰਿਆ ਆਉਂਦੀ, ਜਿਨ੍ਹਾਂ ਦੇ ਜ਼ਮੀਰ ਜਾਗਦੇ ਨੇ, ਮੈਂ ਉਹਨਾਂ ਦੀਆਂ ਪ੍ਰਤੀਕਿਰਿਆ ਦਾ ਇੰਤਜ਼ਾਰ ਕਰੂੰਗਾ ਕਿ ਤੁਹਾਡਾ ਕੀ ਲਿਖਣਾ, ਕਮੈਂਟ ਵਿਚਾਰ ਜ਼ਰੂਰ ਲਿਖੋਗੇ ਤੁਸੀਂ, ਤਾਂ ਮੈਂ ਉਹਨਾਂ ਦੇ ਜਵਾਬ ਵੀ ਦੇਵਾਂਗਾ, ਕਿਉਂਕਿ ਇਹ ਪੰਜਾਬ ਦੀ ਗੱਲ ਆ, ਪੰਜਾਬ ਦੇ ਲੋਕਾਂ ਦੀ ਗੱਲ ਆ, ਪੰਜਾਬੀਅਤ ਦੀ ਗੱਲ ਆ ਤੇ ਸਾਡੀ ਇੱਕ ਕੌਮ ਦੀ ਗੱਲ ਆ। ਕੌਮ ਦੇ ਨਾਲ ਇੱਧਰ ਜੁੜ ਜਾਂਦੀ ਹੈ ਗੱਲ, ਜਿਵੇਂ ਕਿ ਸ਼ਹੀਦੀ ਦਿਹਾੜੇ ਤੇ ਮੁੱਖ ਮੰਤਰੀ ਦਾ ਇੱਕ ਜਸ਼ਨ ਮਨਾਉਣਾ ਜਾ ਕੇ ਆਸਟ੍ਰੇਲੀਆ ਦੇ ਵਿੱਚ ਬਹੁਤ ਵੱਡੀ ਗੱਲ ਆ, ਕਿਉਂਕਿ ਪੰਜਾਬ ਉਹਨਾਂ ਦੇ ਹੱਥਾਂ ਦੇ ਵਿੱਚ ਸੀ। ਇਸ ਹਾਲਾਤ ਦੇ ਵਿੱਚ ਗਏ ਨੇ ਜਦੋਂ Dallewal ਸਾਹਿਬ ਨੂੰ ਲੈ ਕੇ ਵੀ ਬੇਹੱਦ ਜ਼ਿਆਦੇ ਮੈਂ ਕਹਿੰਦਾ ਵੀ ਚਰਚਾ ਸਿਖਰਾਂ ਦੇ ਉੱਤੇ ਆ, ਪਰ ਉਹਨੂੰ ਹਰ ਦਰਅਸਲ ਉਹਨੂੰ ਟਾਰਗੇਟ ਕੀਤਾ ਜਾ ਰਿਹਾ ਚਾਰੇ ਪਾਸਿਓਂ। ਤਾਂ ਠੀਕ ਆ ਪੰਜਾਬੀਓ, ਮਿਲਦੇ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ।